Good morning guys, welcome back to my channel. ਕਿੱਦਾਂ ਸਾਰੇ, ਠੀਕ ਠਾਕ ਹੋ? ਘਰੇ ਆ ਗਏ ਸੀ, ਸ- ਸਵੇਰ ਦੇ ਹੋ ਗਿਆ ਛੇ ਵੱਜ ਕੇ ਚਾਲੀ ਮਿੰਟ, ਆਏ ਹੋਏ ਆ ਸਾਢੇ ਪੰਜ ਦੇ। ਸ਼ਾਵਰ ਲਿੱਤਾ ਆ, ਡਿਸ਼ਸ ਵਗੈਰਾ ਕਲੀਨ ਕੀਤੀ, ਕਦੀ ਗੱਡੀ ਬਾਹਰ ਕਰ ਲਿਆ ਤੇ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਤੇ ਸਵੇਰੇ ਸਵੇਰੇ ਕਿੰਨਾ ਵਧੀਆ ਲੱਗਦਾ। ਫਿਰ ਵੀ ਦਸ ਪੰਦਰਾਂ ਮਿੰਟ ਲੇਟ ਹੋ ਗਏ ਥੋੜਾ ਜਿਹਾ, ਐਸੀ ਹਨੇਰੇ ਹਨੇਰੇ ਦੇ ਵਿੱਚ ਜਾਇਆ ਹੀ, ਪਰ ਚਾਨਣ ਹੋ ਗਿਆ, ਛੇ ਚਾਲੀ ਹੋ ਗਿਆ। ਘੰਟਾ ਲੱਗ ਗਿਆ ਸਾਨੂੰ ਸ਼ਾਵਰ ਸ਼ੂਵਰ ਲੈਂਦਿਆਂ ਨੂੰ, ਡਿਸ਼ਸ ਕਲੀਨ ਕਰਦਿਆਂ ਨੂੰ। ਗੁਰਦੀਪ ਜੀ ਹੌਲੀ। ਤੇ ਹੁਣ ਜਾ ਰਹੇ ਹਾਂ ਆਪਾਂ ਗੁਰਦੁਆਰਾ ਸਾਹਿਬ ਤੇ ਦਿਨ ਦੀ ਸ਼ੁਰੂਆਤ ਕਰਦੇ ਹਾਂ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਉੱਤਰ ਕੇ ਰੁਮਾਲ ਬੰਨੀ ਆ ਸਿਰ ਤੇ ਤੇ ਜਾਈ ਅੰਦਰ। ਅੱਜ ਰਸ਼ ਬਹੁਤ ਆ ਕਿਉਂਕਿ ਸੰਡੇ ਆ, ਕਾਫੀ ਗੱਡੀਆਂ ਖੜੀਆਂ ਨੇ। ਜੇ ਵੀਕਡੇ ਹੁੰਦਾ ਫਿਰ ਇੰਨਾ ਰਸ਼ ਨਹੀਂ ਹੋਣਾ ਸੀਗਾ।
ਰਾਜ ਜੋਬਨ ਪ੍ਰਭ ਤੂੰ ਤਰੀ। ਮਿੱਟੀ ਮੁਸਲਮਾਨ ਕੀ
ਗਾਇਸ, ਘਰੇ ਆ ਗਏ ਸੀਗੇ ਤੇ ਘਰੇ ਆ ਕੇ ਜੋ ਦੇਖਿਆ, ਮੈਂ ਗੁਰਦੀਪ ਨੂੰ ਕਿਹਾ ਸੀ ਲੰਗਰ ਛਕ ਲਓ, ਕਹਿੰਦੇ ਸੱਤ ਵਜੇ ਕਿਹਨੇ ਤੇਰੇ ਲਈ ਇੱਥੇ ਲੰਗਰ ਲਾ ਕੇ ਰੱਖਿਆ ਵਾ? ਤੇ ਫਿਰ ਮੈਂ ਕਿਹਾ ਵੀ ਚਲੋ ਘਰੇ ਜਾ ਕੇ ਰੋਟੀ ਖਾਣੇ ਆ। ਤੇ ਦੇਖਿਆ ਦਾਲ ਜਿਹੜੀ ਇਹ ਖਾਂਦੇ ਨਹੀਂ, ਉਹ ਦਾਲ 'ਚ ਯੈਲੋ ਦਾਲ ਖਾਣੀ ਹੈ, ਯੈਲੋ ਟੀ-ਸ਼ਰਟ ਨਾਲ ਦੀ ਦਾਲ ਆ, ਇਹ ਖਾਂਦੇ ਨਹੀਂ ਬਿਲਕੁਲ ਵੀ। ਹੁਣ ਮੈਂ ਕਿਹਾ ਚਲ ਤੁਹਾਨੂੰ ਪਿਆਜ਼ਾਂ ਦੇ ਪਰੌਂਠੇ ਬਣਾਉਣੀ, ਨਾਲ ਬਣਾਉਣੇ ਚਾਹ, ਤੇ ਅੱਜ ਬਣਾਈਏ ਫਿਰ। ਪੌਜ਼ ਕਰ ਲਾ, ਪੌਜ਼ ਕਰ ਲਾ। ਬਸ ਹੋ ਗਿਆ ਬੰਦ। ਬਸ ਬਸ ਚਲੋ। ਬਸ ਬਸ। ਗਾਇਸ, ਪਰਾਂਠਾ ਹੋ ਗਿਆ ਰੈਡੀ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਬਣੇ ਇਹ, ਪਰ ਜਿਹੜੇ ਪਿਆਜ਼ ਵਾਲੇ ਪਰਾਂਠੇ ਸਿੰਗਲ ਨਹੀਂ ਬਣਦੇ, ਡਬਲ ਪੇੜਾ ਕਰਕੇ ਬਣਾਏ ਨੇ। ਮਤਲਬ ਜੀ ਕਿੱਦਾਂ ਰਿਹਾ ਵੱਡਾ? ਠੀਕ ਹੈ ਜੀ, ਅਸੀਂ ਵੀ ਕਰਦੇ ਹਾਂ ਜੋ, ਜਦ ਤੱਕ ਤੁਸੀਂ ਵੀ ਕਰੋ। ਗਾਇਸ, ਬ੍ਰੇਕਫਾਸਟ ਹੋ ਗਿਆ ਡਨ ਤੇ ਹੁਣ ਮੈਂ ਚੱਲੀ ਸੀ ਕੋਸਕੋ। ਪੌਣੇ ਨੌ ਵੱਜ ਗਏ ਨੇ, ਅੱਠ ਵੱਜ ਕੇ ਚਾਲੀ ਮਿੰਟ ਹੋ ਗਏ ਆ। ਦਸ ਪੰਦਰਾਂ ਕੁ ਮਿੰਟ ਦਾ ਆਪਣਾ ਰਸਤਾ ਆ ਤੇ ਨੌ ਵਜੇ ਅੱਜ ਕੋਸਕੋ ਖੁੱਲਣਾ ਵਾ। ਸੰਡੇ ਆਵਰਸ ਨੌ ਵਜੇ, ਵੈਸੇ ਮੈਨੂੰ ਲੱਗਦਾ ਨੌ ਕੁ ਵਜੇ ਖੁੱਲਦਾ। ਤੇ ਆਪਾਂ ਹੁਣ ਚੱਲਦੇ ਹਾਂ ਕੋਸਕੋ ਤੇ ਦੇਖਦੇ ਹਾਂ ਕੀ ਸ਼ਾਪਿੰਗ ਕਰਨੀ ਆ। ਇੱਕ ਤਾਂ ਮੈਂ ਪੀਜ਼ਾ ਬੇਸ ਲਿਆਉਣਾ ਵਾ ਤੇ ਉਹਦੀ ਦੋ ਤਿੰਨ ਮਹੀਨੇ ਦੀ ਐਕਸਪਾਇਰੀ ਹੁੰਦੀ ਆ, ਕਾਫੀ ਲੌਂਗ ਟਾਈਮ ਚੱਲ ਜਾਂਦਾ। ਪੀਜ਼ਾ ਬੇਸ ਲਿਆਉਣਾ। ਇੱਕ ਤੁਹਾਨੂੰ ਸੌਸ ਦਿਖਾਵਾਂਗੇ ਕਰਾਫਟ ਵਾਲੀ ਤੇ ਉਹਦੇ ਨਾਲ ਆਪਾਂ ਕੀ ਰੈਸਪੀ ਤਿਆਰ ਕਰਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ, ਜੋ ਕਿ ਆਪਾਂ ਟਰੱਕ ਤੇ ਲੈ ਕੇ ਨਹੀਂ ਸਬਜ਼ੀ ਹੋਈ ਆ, ਤੁਹਾਨੂੰ ਦਿਖਾਵਾਂਗੇ ਕਿੱਦਾਂ ਬਣਦੀ ਆ ਇਸੇ ਬਲੌਗ ਦੇ ਵਿੱਚ।
ਤੇ ਆਹ ਦੋ ਚੀਜ਼ਾਂ ਲੈਣੀਆਂ, ਪੀਜ਼ਾ ਤੇ ਸੌਸ। ਬਾਕੀ ਪਤਾ ਨਹੀਂ ਚੀਜ਼ ਮੂਹਰੇ ਆਊਗੀ ਤਾਂ ਕੀ ਚੱਕ ਲਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਕੋਸਕੋ ਕਿੱਦਾਂ ਅੰਦਰੋਂ ਤੇ ਸਮਾਨ ਆਪਾਂ ਕੀ ਲੈਣੇ ਆ। ਚਲੋ ਜਾ ਕੇ ਉੱਥੇ ਮਿਲਦੇ ਆ। ਪੰਜ ਕੁ ਮਿੰਟ ਦਾ ਹੀ ਰਸਤਾ ਹੁੰਦਾ। ਇਹ ਚੀਜ਼ਾਂ ਹੀ ਮੌਜ ਆ ਸਾਨੂੰ ਕਿ ਸਾਡੀਆਂ ਸਾਰੀਆਂ ਚੀਜ਼ਾਂ ਨੇੜੇ ਨੇੜੇ ਨੇ। ਗੁਰਦੁਆਰਾ ਸਾਹਿਬ ਜਾਣਾ, ਵਾਲਮਾਰਟ ਜਾਣਾ, ਕੋਈ ਫੂਡ ਸੈਂਟਰ ਜਾਣਾ ਆ ਤੇ ਕੋਸਕੋ ਵੀ ਸਾਡੇ ਨੇੜੇ ਹੀ ਆ। ਬਸ ਅੱਠ ਵੱਜ ਕੇ ਇਕਤਾਲੀ ਮਿੰਟ ਹੋ ਗਏ, ਮੈਨੂੰ ਅੱਠ ਪੰਜਾਹ ਤੇ ਮੈਂ ਉੱਥੇ ਪਹੁੰਚ ਜੂੰਗੀ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੀ ਹਾਂ ਫਿਰ। ਗਾਇਸ, ਪਹੁੰਚ ਗਏ ਕੋਸਕੋ, ਅੱਠ ਚੁਤਾਲੀ ਹੋਏ ਨੇ, ਬਾਰਾਂ ਤੇਰਾਂ ਮਿੰਟ ਲੱਗੇ, ਆਪਾਂ ਅੱਠ ਇਕਤਾਲੀ ਤੇ ਤੁਰੇ ਸੀ। ਗਾਇਸ, ਮੈਂ ਆ ਗਈ ਸੀ ਕੋਸਕੋ ਚੋਂ ਵਾਪਸ। ਜੋ ਮੈਂ ਚੀਜ਼ ਲੈਣੀ ਸੀ ਉਹ ਮੈਨੂੰ ਮਿਲੀ ਹੋਈ ਨਹੀਂ ਹੈਗੀ। ਇੱਕ ਤਾਂ ਤੁਹਾਨੂੰ ਦੱਸਿਆ ਸੀ ਕਿ ਮੈਂ ਸੌਸ ਲੈਣੀ ਆ ਤੇ ਦੂਸਰਾ ਪੀਜ਼ਾ ਬੇਸ, ਦੋਨੇ ਚੀਜ਼ਾਂ ਨਹੀਂ ਮਿਲੀ ਤੇ ਹੁਣ ਮੈਂ ਲੈ ਕੇ ਗਈ, ਪਰ ਖਾਲੀ ਹੱਥ ਆਉਣਾ ਨਹੀਂ ਸੀ। ਐਨਰਜੀ ਡਰਿੰਕ ਲੱਗੀ ਹੋਈ ਸੀ ਡਿਸਕਾਊਂਟ ਤੇ, ਲਾਈਕ ਪੰਤਾਲੀ ਦਾ ਹੁੰਦਾ, ਪੰਤਾਲੀ ਡਾਲਰਸ ਦਾ ਹੁੰਦਾ ਚੌਵੀ ਵਾਲਾ ਕੇਸ ਤੇ ਉਹ ਪੈਂਤੀ ਦਾ ਲੱਗਾ ਸੀ, ਲਾਈਕ ਦਸ ਡਾਲਰ ਡਿਸਕਾਊਂਟ ਤੇ ਸੀ ਤੇ ਆਪਾਂ ਉਹ ਲੈ ਕੇ ਆ ਗਏ। ਹੁਣ ਵੱਜ ਕੇ ਨੌ ਵੱਜ ਕੇ ਛੱਤੀ ਮਿੰਟ ਹੋ ਗਏ ਨੇ। ਵੈਸੇ ਆਪਾਂ ਨੂੰ ਅੱਧਾ ਘੰਟੇ ਲੱਗਿਆ ਵਾ ਤੇ ਪੇ ਪੂ ਕਰਾਉਣ ਨੂੰ ਨਾ ਲਾਈਨ ਬਹੁਤ ਲੰਬੀ ਲੱਗੀ ਸੀ। ਚਲੋ ਹੁਣ ਆਪਾਂ ਚੱਲਦੇ ਹਾਂ ਘਰੇ, ਮੂਡ ਜਿਹਾ ਹੋ ਗਿਆ ਆਫ ਕਿਉਂਕਿ ਸਮਾਨ ਆਪਾਂ ਨੂੰ ਮਿਲਿਆ ਹੀ ਨਹੀਂ ਹੈਗਾ ਤੇ ਉਹੀ ਸਬਜ਼ੀ ਆਪਾਂ ਟਰੱਕ ਤੇ ਲੈ ਕੇ ਜਾਣੀ ਸੀਗੀ। ਹੁਣ ਦੇਖਦੇ ਹਾਂ ਘਰ ਜਾ ਕੇ ਕਿਹੜੀ ਸਬਜ਼ੀ ਰੈਡੀ ਕਰੀਏ ਟਰੱਕ ਲਈ। ਗਾਇਸ, ਦੁਪਹਿਰ ਦੇ ਵੱਜ ਗਏ ਸਵਾ ਬਾਰਾਂ। ਇੰਨੀ ਧੁੱਪ ਦੇ ਵਿੱਚ ਹਰਜੈਸ ਤੇ ਮੈਂ ਦੇਖੋ ਕੀ ਕਰਨ ਬਾਹਰ ਆਏ ਆ। ਇਹ ਹਟਿਆ ਨਹੀਂ, ਕਹਿੰਦਾ ਮੰਮਾ ਲੈ ਕੇ ਚੱਲੋ ਬਾਹਰ, ਗੇਟ ਮੂਹਰੇ ਖੜ ਗਿਆ। ਇੰਨੀਆਂ ਸ਼ਰਾਰਤਾਂ ਕਰਦਾ ਸਾਰਾ ਟਾਈਮ, ਚਾਹੇ ਇਹਨੂੰ ਬਾਹਰ ਰੱਖੋ। ਹੁਣ ਕੋਈ ਵੀ ਨਹੀਂ ਹੈਗਾ ਪਾਰਕ। ਲੋ ਤੁਸੀਂ ਦੇਖ ਸਕਦੇ ਹੋ ਪਾਰਕ 'ਚ ਕੋਈ ਵੀ ਨਹੀਂ, ਸੁੰਨੀ ਪਈ ਆ ਪਾਰਕ ਹਨਾ। ਲੈ ਇਹਨੂੰ ਪਤਾ ਨਹੀਂ ਕੀ ਆ, ਇੱਥੇ ਕੱਲੇ ਨੂੰ ਲੱਗਿਆ ਹੋਇਆ। ਮੈਨੂੰ ਵੀ ਧੁੱਪੇ ਸਾੜਿਆ ਹੋਇਆ, ਆਪ ਵੀ ਸੜ ਰਿਹਾ। ਜੱਜੋ ਹੁਣ ਇੱਕ ਅੱਧੀ ਵਾਰ ਦਾਅ ਲਾਉਣਾ। ਚੱਲੀਏ ਬਸ। ਸਾਨੂੰ ਆਲਮੋਸਟ ਇੱਕ ਘੰਟਾ ਹੋ ਗਿਆ। ਇਹਨੂੰ ਰੋਟੀ ਵੀ ਮੈਂ ਦੀ ਇੱਥੇ ਬਣਾ ਕੇ ਲਿਆਈ, ਇੱਥੇ ਇਹਨੇ ਪਰਾਂਠਾ ਖਾਧਾ, ਫਿਰ ਫਰੂਟੀ ਪੀਤੀ, ਹੁਣ ਇੱਥੇ ਲੱਗਿਆ ਮਿੱਟੀ 'ਚ। ਜਾ ਚੱਲੀਏ। ਇੱਕ ਦੋ ਕਰਦੇ ਫਿਰ, ਇੱਕ ਦੋ ਤਿੰਨ ਚਾਰ ਪੰਜ ਕਰਦੇ।